ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਜਦੋਂ ਵੀ ਆਪਣੇ ਤੇ ਕੋਈ ਦੁੱਖ ਦੀ ਘੜੀ ਆਉਂਦੀ ਏ, ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਕਲੇਸ਼ ਆਉਂਦੇ ਨੇ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਏ, ਤਾਂ ਉਸ ਸਮੇਂ ਦੇ ਵਿੱਚ ਜਦੋਂ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਤੱਕਦੇ ਹਾਂ, ਗੁਰਬਾਣੀ ਦੇ ਜਾਪ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ, ਸਾਡੀਆਂ ਮਨੋਕਾਮਨਾ ਅਰਦਾਸਾਂ ਵੀ ਜ਼ਰੂਰ ਪੂਰੀਆਂ ਕਰਦੇ ਨੇ। ਕਿਉਂਕਿ ਖਾਲਸਾ ਜੀ, ਗੁਰਬਾਣੀ ਦੇ ਵਿੱਚ ਬਹੁਤ ਤਾਕਤ ਏ। ਪਰ ਆਪਾਂ ਕੀ ਕਰਦੇ ਹਾਂ ਕਿ ਜਦੋਂ ਆਪਣੀ ਮਨੋਕਾਮਨਾ ਅਰਦਾਸ ਪੂਰੀ ਹੋ ਜਾਂਦੀ ਏ, ਉਸ ਤੋਂ ਬਾਅਦ ਦੇ ਵਿੱਚ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਨਹੀਂ ਕਰਦੇ। ਸਗੋਂ ਦੀ ਜਦੋਂ ਤੁਹਾਡੀ ਅਰਦਾਸ ਬੇਨਤੀ ਪੂਰੀ ਹੁੰਦੀ ਆ ਤਾਂ ਤੁਹਾਨੂੰ ਗੁਰਬਾਣੀ ਹੋਰ ਵਧਾ ਦੇਣੀ ਚਾਹੀਦੀ ਹੈ। ਮਹਾਰਾਜ ਦੇ ਸ਼ੁਕਰਾਨੇ ਦੇ ਲਈ ਵੱਧ ਤੋਂ ਵੱਧ ਸਗੋਂ ਗੁਰਬਾਣੀ ਵਧਾਇਆ ਕਰੋ, ਪਾਠ ਕਰਿਆ ਕਰੋ, ਗੁਰਦੁਆਰਾ ਸਾਹਿਬ ਵੀ ਜਾਇਆ ਕਰੋ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਹੱਡ ਬੀਤੀ ਏ ਜੋ ਇੱਕ ਭੈਣ ਦੀ ਏ ਕਿ ਕਿਵੇਂ ਉਹਨਾਂ ਨੇ ਪਾਠ ਕਰਨਾ ਸ਼ੁਰੂ ਕੀਤਾ, ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ ਤੇ ਉਹਨਾਂ ਨੇ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਪਾਠ ਕੀਤੇ, ਜਿਨ੍ਹਾਂ ਦੀ ਕੋਈ ਭੈਣ ਦੱਸਦੇ ਗਿਣਤੀ ਮਿੰਤੀ ਹੀ ਨਹੀਂ। ਕਹਿੰਦੇ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਪਾਠ ਦੀ ਕਹਿੰਦੇ ਇੰਨੀ ਕਿਰਪਾ ਹੋਈ ਮੇਰੇ ਤੇ, ਮੇਰੇ ਸਾਰੇ ਹੀ ਕਾਰਜ ਸਫਲ ਹੋ ਗਏ। ਉਹਨਾਂ ਦੀ ਹੱਡ ਬੀਤੀ ਖਾਲਸਾ ਜੀ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਨ ਲੱਗੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਭੈਣ ਦੱਸਦੀ ਆ ਕਿ ਮੈਂ ਕਦੇ ਵੀ ਗੁਰਦੁਆਰਾ ਸਾਹਿਬ ਵੀ ਨਹੀਂ ਸੀ ਗਈ ਤੇ ਨਾ ਹੀ ਮੈਂ ਕਦੇ ਪਾਠ ਕੀਤਾ ਸੀ। ਕਹਿੰਦੇ ਪਰ ਸਾਡੇ ਘਰ ਦੇ ਵਿੱਚ ਕੋਈ ਵੀ ਕਾਰਜ ਨਹੀਂ ਸੀ ਸਿੱਧ ਹੁੰਦਾ, ਹਰ ਰੋਜ਼ ਕਹਿੰਦੇ ਨਵੀਂ ਤੋਂ ਨਵੀਂ ਪ੍ਰੋਬਲਮ ਹੁੰਦੀ ਸੀ। ਜੇ ਕੋਈ ਵੀ ਕਾਰਜ ਸ਼ੁਰੂ ਕਰਨਾ ਉਹਨੇ ਉਲਟ ਹੀ ਹੋ ਜਾਣਾ, ਖਰਾਬ ਹੋ ਜਾਣਾ। ਜੇ ਕਿਸੇ ਕਾਰਜ ਦੇ ਲਈ ਜਾਣਾ ਕਿਤੇ ਤੇ ਉੱਥੋਂ ਵੀ ਵਾਪਸ ਆਉਣਾ ਪੈਣਾ ਵੀ, ਕਿਉਂਕਿ ਕਾਰਜ ਕੋਈ ਵੀ ਸਫਲ ਨਾ ਹੋਣਾ, ਜਿਸ ਵੀ ਕੰਮ ਨੂੰ ਛੇੜਨਾ ਉਹ ਕੰਮ ਕਦੇ ਨਾ ਹੋਣਾ, ਨੁਕਸਾਨ ਤੇ ਨੁਕਸਾਨ ਕਹਿੰਦੇ ਘਰ ਦੇ ਵਿੱਚ ਹੁੰਦਾ ਜਾਂਦਾ ਸੀ। ਭੈਣ ਕਹਿੰਦੇ ਮੈਂ ਵੀ ਸਟੱਡੀ ਕੀਤੀ ਸੀ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਂ ਆਈਲੈਟਸ ਦਾ ਸੋਚਿਆ, ਪਰ ਘਰ ਦੇ ਵਿੱਚ ਇੰਨੀ ਪ੍ਰੋਬਲਮ ਹੋ ਗਈ ਸੀ ਆਈਲੈਟਸ ਵੀ ਨਹੀਂ ਹੋਈ।
ਉਸ ਤੋਂ ਬਾਅਦ ਦੇ ਵਿੱਚ ਜੌਬ ਦੇ ਲਈ ਵੀ ਕਹਿੰਦੇ ਕਈ ਵਾਰ ਅਪਲਾਈ ਕੀਤਾ, ਜੌਬ ਵੀ ਨਹੀਂ ਮਿਲੀ। ਕਹਿੰਦੇ ਜਿਸ ਕਰਕੇ ਅੱਗੋਂ ਵਿਆਹ ਦਾ ਟਾਈਮ ਆ ਗਿਆ ਤੇ ਨਾ ਹੀ ਕੋਈ ਕਹਿੰਦੇ ਵਿਆਹ ਦਾ ਰਿਸ਼ਤਾ ਬਣਿਆ। ਜਦੋਂ ਅਸੀਂ ਕਹਿੰਦੇ ਵਿਆਹ ਕਰਨਾ ਸੀ, ਵਿਆਹ ਦਾ ਕੋਈ ਰਿਸ਼ਤਾ ਵੀ ਨਹੀਂ ਸੀ ਬਣਦਾ ਕੋਈ ਵੀ। ਕਹਿੰਦੇ ਭੈਣ ਦੇ ਕਹਿਣ ਦਾ ਇਹ ਭਾਵ ਹੈ ਖਾਲਸਾ ਜੀ, ਕੋਈ ਵੀ ਕਾਰਜ ਅਸੀਂ ਸ਼ੁਰੂ ਕੀਤਾ, ਸਾਡਾ ਕੋਈ ਵੀ ਕਾਰਜ ਸਫਲ ਨਹੀਂ ਸੀ ਹੁੰਦਾ, ਨਾ ਹੀ ਕਹਿੰਦੇ ਸਾਡੇ ਘਰ ਦੇ ਵਿੱਚ ਇੱਕ ਵੀ ਪੈਸੇ ਦੀ ਬਰਕਤ ਸੀ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਜਦੋਂ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਗਏ, ਕਹਿੰਦੇ ਘਰ ਦੇ ਵਿੱਚ ਟੈਨਸ਼ਨ ਕਰਕੇ ਕਹਿੰਦੇ ਮੇਰੇ ਮੰਮੀ ਡੈਡੀ ਭੈਣ ਭਰਾ ਅਸੀਂ ਬਿਮਾਰ ਰਹਿਣ ਲੱਗੇ। ਕਹਿੰਦੇ ਫਿਰ ਅਸੀਂ ਸਾਨੂੰ ਕਿਸੇ ਨੇ ਦੱਸਿਆ, ਕੋਈ ਪੰਡਤ ਕੋਈ ਬਾਬਾ, ਕਹਿੰਦੇ ਜਿੰਨੀਆਂ ਜਗ੍ਹਾ ਤੇ ਸਾਨੂੰ ਦੱਸਿਆ ਅਸੀਂ ਹਰ ਇੱਕ ਜਗ੍ਹਾ ਤੇ ਗਏ, ਜੋ ਉਹਨਾਂ ਨੇ ਸਾਨੂੰ ਕਰਨ ਲਈ ਕਿਹਾ ਸੀ ਉਹ ਵੀ ਕੀਤਾ, ਪਰ ਕਹਿੰਦੇ ਸਾਨੂੰ ਕਿਤੋਂ ਵੀ ਕੋਈ ਹੱਲ ਨਹੀਂ ਮਿਲਿਆ। ਕਹਿੰਦੇ ਸਾਨੂੰ ਭੋਰਾ ਵੀ ਫਰਕ ਨਾ ਪਿਆ। ਤੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਗੁਰਦੁਆਰਾ ਸਾਹਿਬ ਜਾਈਏ। ਕਹਿੰਦੇ ਇੱਕ ਦਿਨ ਸਾਡੇ ਘਰ ਦੇ ਵਿੱਚ ਟੀਵੀ ਚੱਲਦਾ ਸੀ ਤੇ ਟੀਵੀ ਚੱਲਦੇ ਦੇ ਵਿੱਚ ਕਹਿੰਦੇ ਅਸੀਂ ਕਥਾ ਸੁਣੀ ਸੀ। ਕਥਾ ਦੇ ਵਿੱਚ ਭੈਣ ਕਹਿੰਦੀ ਬਾਬਾ ਜੀ ਦੱਸਦੇ ਸੀ ਵੀ ਜਿਹੜਾ ਗੁਰੂ ਦਾ ਸਿੱਖ ਗੁਰਦੁਆਰਾ ਸਾਹਿਬ ਨਹੀਂ ਜਾਂਦਾ, ਪਾਠ ਨਹੀਂ ਕਰਦਾ, ਵੀ ਉਹ ਭਾਵੇਂ ਉਹਦੇ ਘਰ ਦੇ ਵਿੱਚ ਕਿੰਨਾ ਵੀ ਕੁਛ ਕਿਉਂ ਨਾ ਹੋਵੇ, ਕਦੇ ਵੀ ਉਹ ਸੁੱਖ ਨਹੀਂ ਰਹਿ ਸੁਖੀ ਨਹੀਂ ਰਹਿ ਸਕਦਾ ਤੇ ਨਾ ਹੀ ਉਹਦੇ ਕਾਰਜ ਕਦੇ ਸਫਲ ਹੋ ਸਕਦੇ ਨੇ। ਵੀ ਤੁਸੀਂ ਜ਼ਰੂਰ ਪਾਠ ਕਰਨਾ ਚਾਹੀਦਾ ਤੁਹਾਨੂੰ ਤੇ ਗੁਰਦੁਆਰਾ ਸਾਹਿਬ ਵੀ। ਕਹਿੰਦੇ ਉਹ ਅਸੀਂ ਕਥਾ ਸੁਣੀ ਤੇ ਉੱਥੋਂ ਅਸੀਂ ਭੈਣ ਕਹਿੰਦੇ ਕਿਹਾ ਵੀ ਅਸੀਂ ਗੁਰਦੁਆਰਾ ਸਾਹਿਬ ਜਾਵਾਂ ਕਰਾਂਗੇ। ਪਾਠ ਦਾ ਤਾਂ ਕਹਿੰਦੇ ਸਾਡੇ ਦਿਮਾਗ 'ਚ ਨਹੀਂ ਆਇਆ। ਕਹਿੰਦੇ ਫਿਰ ਅਸੀਂ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਕਹਿੰਦੇ ਸਵੇਰੇ ਅੰਮ੍ਰਿਤ ਵੇਲੇ ਅਸੀਂ ਜਾਣਾ, ਜਦੋਂ ਮਹਾਰਾਜ ਦਾ ਪ੍ਰਕਾਸ਼ ਹੋਣਾ, ਕਹਿੰਦੇ ਮੈਂ ਤੇ ਮੇਰੀ ਮਾਤਾ ਨੇ ਜਾਣਾ ਕਰਨਾ। ਉਥੋਂ ਕਹਿੰਦੇ ਉੱਥੇ ਸੰਗਤਾਂ ਨਾਲ ਸੇਵਾ ਕਰਕੇ ਤੇ ਪਾਠ ਕਰਦੀਆਂ ਹੁੰਦੀਆਂ ਸੀ ਗੁਰਦੁਆਰਾ ਸਾਹਿਬ ਬੈਠ ਕੇ। ਭੈਣ ਕਹਿੰਦੇ ਵੀ ਅਸੀਂ ਕੁਛ ਕੁ ਦਿਨ ਗਏ ਤੇ ਸੋਚਿਆ ਵੀ ਕਿਉਂ ਨਾ ਅਸੀਂ ਵੀ ਪਾਠ ਕਰਿਆ ਕਰੀਏ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ, ਵੀ ਬਹੁਤ ਸੰਗਤਾਂ ਉੱਥੇ ਪਾਠ ਕਰਦੀਆਂ ਨੇ। ਤਾਂ ਖਾਲਸਾ ਜੀ ਭੈਣ ਕਹਿੰਦੇ ਕਿ ਜਿਹੜੇ ਗ੍ਰੰਥੀ ਸੀਗੇ ਸਾਡੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨੂੰ ਵੀ ਅਸੀਂ ਪੁੱਛਿਆ ਵੀ ਸਾਡੇ ਘਰ ਦੇ ਵਿੱਚ ਇਹ ਪ੍ਰੋਬਲਮ ਨੇ ਤੇ ਅਸੀਂ ਪਾਠ ਤਾਂ ਕਰਨਾ ਕਰਨਾ ਹੈ ਤੇ ਗੁਰਦੁਆਰਾ ਸਾਹਿਬ ਵੀ ਰੋਜ਼ ਆਇਆ ਕਰਨਾ, ਵੀ ਜੇ ਸਾਨੂੰ ਕੋਈ ਹੱਲ, ਵੀ ਤੁਸੀਂ ਇੰਨਾ ਗੁਰਬਾਣੀ ਦਾ ਜਾਪ ਕਰਦੇ ਹੋ, ਵੀ ਜੇ ਸਾਡਾ ਕੋਈ ਹੱਲ ਹੋ ਜੇ, ਸਾਨੂੰ ਕੋਈ ਰਸਤਾ ਦਿਖਾਓ। ਕਹਿੰਦੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਚੌਪਈ ਸਾਹਿਬ ਦੇ ਤੇ ਜਪਜੀ ਸਾਹਿਬ ਦੇ ਪਾਠ ਜਿੰਨੇ ਹੋ ਸਕਦਾ ਓਨੇ ਕਰਿਆ ਕਰੋ। ਖਾਲਸਾ ਜੀ ਭੈਣ ਕਹਿੰਦੇ ਉੱਥੋਂ ਸਾਨੂੰ ਪਤਾ ਲੱਗਿਆ ਹੈ, ਉਹ ਗ੍ਰੰਥੀ ਸਾਹਿਬ ਬਾਣ ਸੀ ਜੋ ਗੁਰਦੁਆਰਾ ਸਾਹਿਬ ਦੇ ਬਾਬਾ ਜੀ, ਕਹਿੰਦੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਸ ਤਰ੍ਹਾਂ ਪਾਠ ਕਰਿਆ ਕਰੋ। ਖਾਲਸਾ ਜੀ ਭੈਣ ਕਹਿੰਦੇ ਵੀ ਫਿਰ ਅਸੀਂ ਗੁਰਦੁਆਰਾ ਸਾਹਿਬ ਮੈਂ ਤੇ ਮੇਰੀ ਮਾਤਾ ਜੀ ਨੇ ਕਹਿੰਦੇ ਇੱਕ ਜਪਜੀ ਸਾਹਿਬ ਤੇ ਇੱਕ ਚੌਪਈ ਸਾਹਿਬ ਕਰਕੇ ਆਉਣਾ ਤੇ ਘਰ ਦੇ ਵਿੱਚ ਕਰਨਾ। ਭੈਣ ਕਹਿੰਦੇ ਜਦੋਂ ਵੀ ਮੈਨੂੰ ਸਮਾਂ ਮਿਲਣਾ, ਕਹਿੰਦੇ ਮੈਂ ਗਿਆਰਾਂ ਪਾਠ ਚੌਪਈ ਸਾਹਿਬ ਦੇ, ਗਿਆਰਾਂ ਜਪਜੀ ਸਾਹਿਬ ਦੇ ਕਰਕੇ ਹੀ ਉੱਠਣਾ, ਫਿਰ ਕੰਮ ਕਰਨਾ, ਫਿਰ ਸਮਾਂ ਮਿਲਣਾ, ਫਿਰ ਗਿਆਰਾਂ ਗਿਆਰਾਂ ਪਾਠ ਕਰਕੇ ਉੱਠਣਾ। ਕਹਿੰਦੇ ਜਦੋਂ ਵੀ ਮੈਂ ਇਹ ਪਾਠ ਸ਼ੁਰੂ ਕੀਤੇ, ਗੁਰਦੁਆਰਾ ਸਾਹਿਬ ਕਹਿੰਦੇ ਅਸੀਂ ਜਾਣਾ ਸ਼ੁਰੂ ਕੀਤਾ, ਸੇਵਾ ਕਹਿੰਦੇ ਸ਼ੁਰੂ ਕੀਤੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਹਿੰਦੇ ਸਾਡੇ ਤੇ ਕਿਰਪਾ ਹੋਣ ਲੱਗੀ ਵੀ ਸਾਡੇ ਕਹਿੰਦੇ ਥੋੜ੍ਹਾ ਥੋੜ੍ਹਾ ਘਰ ਦੇ ਵਿੱਚ ਨਾ ਜੋ ਹਾਲਾਤ ਸੀ, ਇੱਕ ਤਾਂ ਕਹਿੰਦੀ ਭੈਣ ਸਾਡੇ ਘਰ ਦੇ ਵਿੱਚ ਬਿਲਕੁਲ ਵੀ ਕਹਿੰਦੀ ਬਰਕਤ ਨਹੀਂ ਹੈਗੀ ਸੀ। ਕਹਿੰਦੇ ਪੈਸਾ ਹੈਗਾ ਜ਼ਰੂਰ ਸੀ ਕਹਿੰਦੀ, ਪਰ ਜਾਂਦਾ ਕਿੱਥੇ ਸੀ ਉਸ ਬਾਰੇ ਪਤਾ ਹੀ ਨਹੀਂ ਲੱਗਦਾ ਸੀ। ਕਹਿੰਦੀ ਇੱਕ ਸਾਡੇ ਘਰ ਦੇ ਵਿੱਚ ਦਵਾਈਆਂ ਬਹੁਤ ਹੋ ਗਈਆਂ ਸੀ, ਵੀ ਕਦੇ ਕੋਈ ਬਿਮਾਰ, ਕਦੇ ਕੋਈ ਬਿਮਾਰ। ਭੈਣ ਕਹਿੰਦੇ ਵੀ ਦੂਸਰਾ ਕੋਈ ਕਾਰਜ ਹੀ ਨਹੀਂ ਸੀ ਸਫਲ ਹੁੰਦਾ। ਕਹਿੰਦੇ ਜੀ ਮੇਰੇ ਭੈਣ ਭਰਾ ਸੀ, ਉਹਨਾਂ ਨੇ ਸਟੱਡੀ ਕੀਤੀ, ਉਹਨਾਂ ਦਾ ਆਈਲੈਟਸ ਦਾ ਕਰਾਉਣ ਲੱਗਣਾ, ਕਹਿੰਦੇ ਉਹਨਾਂ ਦੀਆਂ ਐਡਮਿਸ਼ਨਾਂ ਕਰਵਾਈਆਂ, ਉਹਨਾਂ ਦੇ ਲਈ ਫੀਸਾਂ ਭਰਨੀਆਂ ਤਾਂ ਘਰੇ ਪੈਸੇ ਹੀ ਨਾ ਆਉਣੇ। ਕਹਿੰਦੇ ਥੱਕ ਹਾਰ ਕੇ ਉਹਨਾਂ ਨੂੰ ਵੀ ਹਟਾ ਲਿਆ। ਕਹਿੰਦੇ ਵੀ ਭੈਣ ਦਾ ਕਹਿਣ ਦਾ ਭਾਵ ਇਹ ਸੀ ਵੀ ਜਿਸ ਕੰਮ ਨੂੰ ਅਸੀਂ ਹੱਥ ਪਾਉਣਾ ਉਹ ਕੰਮ ਕਦੇ ਵੀ ਸਿਰੇ ਨਹੀਂ ਸੀ ਚੜ੍ਹਦਾ, ਵਿਗੜ ਜਾਂਦਾ ਸੀ, ਸਗੋਂ ਵੱਧ ਵਿਗੜਦਾ ਸੀ ਕੰਮ। ਕਹਿੰਦੇ ਇਸ ਤਰ੍ਹਾਂ ਕਰਕੇ ਸਾਡਾ ਕੋਈ ਕਾਰਜ ਨਹੀਂ ਸਫਲ ਹੁੰਦਾ ਸੀ। ਕਹਿੰਦੇ ਮੈਂ ਤੇ ਮੇਰੀ ਮਾਤਾ ਨੇ ਗੁਰਦੁਆਰਾ ਸਾਹਿਬ ਪਾਠ ਕਰ ਆਉਣਾ, ਘਰ ਦੇ ਵਿੱਚ ਭੈਣ ਕਹਿੰਦੇ ਮੈਂ ਪਾਠ ਕਰਨਾ। ਕਹਿੰਦੇ ਵੀ ਹੁਣ ਸਾਡੇ ਘਰ ਦੇ ਵਿੱਚ ਥੋੜ੍ਹਾ ਜਿਹਾ ਫਰਕ ਸਾਨੂੰ ਇਹ ਲੱਗਣ ਲੱਗਿਆ ਕਿ ਸਾਡੇ ਘਰ ਦੇ ਵਿੱਚ ਬਰਕਤ ਪੈਣ ਲੱਗ ਗਈ, ਵੀ ਸਾਡੇ ਘਰ ਦੇ ਵਿੱਚ ਪੈਸਾ ਖੜਨ ਲੱਗ ਗਿਆ। ਕਹਿੰਦੇ ਉੱਥੋਂ ਮੈਨੂੰ ਲੱਗਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਏ। ਕਹਿੰਦੇ ਫਿਰ ਮੈਂ ਪਾਠ ਕਰਨਾ ਹੋਰ ਸ਼ੁਰੂ ਕੀਤਾ ਆਪਣੇ ਭੈਣ ਭਰਾਵਾਂ ਨੂੰ। ਕਹਿੰਦੇ ਮੇਰੇ ਮਾਤਾ ਪਿਤਾ ਨੇ, ਅਸੀਂ ਪਰਿਵਾਰ ਸਮੇਤ ਜਦੋਂ ਵੀ ਘਰ ਦੇ ਵਿੱਚ ਫ੍ਰੀ ਟਾਈਮ ਮਿਲਣਾ, ਅਸੀਂ ਚੌਪਈ ਸਾਹਿਬ ਦੇ, ਸ਼੍ਰੀ ਜਪਜੀ ਸਾਹਿਬ ਦੇ ਦੋ ਪਾਠ ਕਹਿੰਦੇ ਅਸੀਂ ਗਿਆਰਾਂ ਗਿਆਰਾਂ, ਪੰਜ ਪੰਜ, ਜਿਵੇਂ ਵੀ ਸਾਡੇ ਕੋਲ ਸਮਾਂ ਹੋਣਾ ਕਰਕੇ ਹੀ ਉੱਠਣਾ। ਖਾਲਸਾ ਜੀ ਭੈਣ ਕਹਿੰਦੇ ਕਿ ਮੈਨੂੰ ਤਾਂ ਇਸ ਚੀਜ਼ ਬਾਰੇ ਪਹਿਲਾਂ ਪਤਾ ਹੀ ਨਹੀਂ ਸੀ ਕਿ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ। ਕਹਿੰਦੇ ਸ਼੍ਰੀ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੀ ਬਾਣੀ ਦੇ ਕਹਿੰਦੇ ਅਸੀਂ ਇੰਨੇ ਜਾਪ ਕੀਤੇ ਨੇ ਜਿਨ੍ਹਾਂ ਦਾ ਸਾਨੂੰ ਕੋਈ ਆਪ ਨੂੰ ਵੀ ਆਈਡੀਆ ਨਹੀਂ ਅਸੀਂ ਕਿੰਨਾ ਜਾਪ ਕਰ ਗਏ ਹੋਵਾਂਗੇ। ਕਹਿੰਦੇ ਭੈਣ ਵੀ ਮੇਰਾ ਵਿਆਹ ਦਾ ਕੋਈ ਕਾਰਜ ਨਹੀਂ ਸੀ ਸਫਲ ਹੁੰਦਾ, ਵੀ ਵਧੀਆ ਰਿਸ਼ਤਾ ਵੀ ਨਹੀਂ ਸੀ ਆਉਂਦਾ। ਘਰ ਦੇ ਵਿੱਚ ਕਹਿੰਦੇ ਸੋਹਣੇ ਕਾਰਜ ਸਫਲ ਹੋਣੇ ਸ਼ੁਰੂ ਹੋ ਗਏ, ਸਾਡੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਗਈ। ਭੈਣ ਕਹਿੰਦੇ ਮੇਰਾ ਰਿਸ਼ਤਾ ਵੀ ਹੋ ਜਾਂਦਾ ਹੈ ਤੇ ਦੋਨਾਂ ਭੈਣ ਭਰਾ ਜਿਹੜੇ ਦੂਸਰੇ ਹੁੰਦੇ ਨੇ ਕਹਿੰਦੇ ਮੇਰੇ, ਉਹਨਾਂ ਨੂੰ ਕਹਿੰਦੇ ਅਸੀਂ ਆਈਲੈਟਸ ਕਰਨ ਲਗਾ ਦਿੰਦੇ ਹਾਂ। ਜਿਹੜੇ ਮੇਰੇ ਮਾਤਾ ਜੀ ਥੋੜ੍ਹੇ ਬਿਮਾਰ ਰਹਿੰਦੇ ਸੀ ਉਹਨਾਂ ਨੂੰ ਵੀ ਫਰਕ ਪੈਣਾ ਸ਼ੁਰੂ ਹੋ ਗਿਆ। ਘਰ ਦੇ ਵਿੱਚ ਕਹਿੰਦੇ ਹੁਣ ਸਾਡੇ ਇਸ ਤਰ੍ਹਾਂ ਦੇ ਹਾਲਾਤ ਹੋ ਗਿਆ ਵੀ ਸਾਡੇ ਘਰ ਦੇ ਵਿੱਚ ਚੌਵੀ ਘੰਟੇ ਗੁਰਬਾਣੀ ਚੱਲਦੀ ਰਹਿੰਦੀ ਏ ਤੇ ਕਹਿੰਦੇ ਜਦੋਂ ਸਾਨੂੰ ਸਮਾਂ ਮਿਲਦਾ ਏ ਕਹਿੰਦੇ ਅਸੀਂ ਉਦੋਂ ਹੀ ਗੁਟਕਾ ਸਾਹਿਬ ਲੈ ਕੇ ਬੈਠ ਜਾਣਾ ਹੁੰਦਾ ਏ ਚੌਕੜਾ ਲਗਾ ਕੇ, ਤੇ ਕਹਿੰਦੇ ਪੰਜ ਪਾਠ, ਗਿਆਰਾਂ ਪਾਠ ਚੌਪਈ ਸਾਹਿਬ ਦੇ, ਸ਼੍ਰੀ ਜਪਜੀ ਸਾਹਿਬ ਦੇ ਕਹਿੰਦੇ ਅਸੀਂ ਕਰਕੇ ਉੱਠਣਾ ਹੁੰਦਾ ਹੈ।
ਉਹ ਭੈਣ ਕਹਿੰਦੇ ਵੀ ਸਾਡੇ ਤਾਂ ਇੰਨੇ ਬੁਰੇ ਹਾਲਾਤ ਹੋ ਗਏ ਸੀ, ਕਹਿੰਦੇ ਸਾਡਾ ਕੋਈ ਵੀ ਕਾਰਜ ਨਹੀਂ ਸੀ ਸਫਲ ਹੁੰਦਾ। ਤੇ ਭੈਣ ਕਹਿੰਦੇ ਕਿ ਵੀ ਅਸੀਂ ਕੋਈ ਬਾਬਾ ਜਾਂ ਕੋਈ ਕਹਿੰਦੇ ਪੰਡਤ ਵੀ ਨਹੀਂ ਸੀ ਛੱਡਿਆ, ਜਿੱਥੇ ਕਿਸੇ ਨੇ ਦੱਸਣਾ ਕਹਿੰਦੇ ਉੱਥੇ ਹੀ ਜਾਣਾ ਸੀ। ਪਰ ਕਹਿੰਦੇ ਸਾਨੂੰ ਹੁੰਦਾ ਸੀ ਅਸੀਂ ਚਲੇ ਜਾਂਦੇ ਹਾਂ, ਕੋਈ ਪ੍ਰੋਬਲਮ ਨਹੀਂ, ਪਰ ਸਾਡਾ ਕੋਈ ਹੱਲ ਤਾਂ ਹੋਵੇ। ਭੈਣ ਕਹਿੰਦੇ ਵੀ ਕਿਤੇ ਵੀ ਸਾਡਾ ਕੋਈ ਹੱਲ ਨਹੀਂ ਸੀ ਹੋਇਆ। ਕਹਿੰਦੇ ਗੁਰੂ ਘਰ ਮਹਾਰਾਜ ਸੱਚੇ ਪਾਤਸ਼ਾਹ ਗੁਰਦੁਆਰਾ ਸਾਹਿਬ ਜਾ ਕੇ ਕਹਿੰਦੇ ਸੇਵਾ ਕਰਕੇ, ਬਾਣੀ ਦਾ ਸਿਮਰਨ ਕਰਕੇ, ਬਾਣੀ ਦਾ ਜਾਪ ਕਰਕੇ ਕਹਿੰਦੇ ਸਾਡੇ ਕਾਰਜ ਸਫਲ ਹੋਏ ਨੇ। ਉਹਨਾਂ ਨੇ ਖਾਲਸਾ ਜੀ ਸਾਡੇ ਨਾਲ ਸਾਂਝੀ ਕੀਤੀ ਸੀ ਵੀ ਤੁਸੀਂ ਸੰਗਤਾਂ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ ਕਿ ਗੁਰਬਾਣੀ ਜ਼ਰੂਰ ਪੜ੍ਹਿਆ ਕਰਨ, ਸ਼੍ਰੀ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਪਾਠ ਜ਼ਰੂਰ ਕਰਿਆ ਕਰਨ। ਬਹੁਤ ਤਾਕਤ ਹੈ ਸ਼੍ਰੀ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਪਾਠ ਦੇ ਵਿੱਚ। ਖਾਲਸਾ ਜੀ ਗੁਰਬਾਣੀ ਸਾਰੇ ਹੀ ਬਹੁਤ ਸਤਿਕਾਰਯੋਗ ਏ। ਤੁਸੀਂ ਜੋ ਵੀ ਬਾਣੀ ਦਾ ਜਾਪ ਕਰਦੇ ਹੋ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਹੀ ਕਰਦੇ ਹੋ, ਕਿਉਂਕਿ ਹਰ ਕੋਈ ਬੰਦਾ ਪਾਠ ਨਹੀਂ ਕਰ ਸਕਦਾ, ਸੇਵਾ ਸਿਮਰਨ ਨਹੀਂ ਕਰ ਸਕਦਾ। ਜਿਸ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ, ਉਹੀ ਇਹ ਸੇਵਾ ਨਿਭਾ ਸਕਦਾ ਹੈ। ਹੁਣ ਕਈ ਭੈਣ ਭਰਾਵਾਂ ਦੇ ਘਰ ਦੇ ਵਿੱਚ ਇੱਕ ਇੱਕ ਦੋ ਦੋ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ, ਤਾਂ ਖਾਲਸਾ ਜੀ ਉਹ ਵੀ ਵਡਭਾਗੀ ਨੇ ਜਿਹੜੇ ਸ਼੍ਰੀ ਸੁਖਮਨੀ ਸਾਹਿਬ ਦੇ ਹਰ ਰੋਜ਼ ਜਾਪ ਕਰਦੇ ਨੇ, ਕਿਉਂਕਿ ਇਹ ਚੀਜ਼ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਗੀ, ਕਿਉਂਕਿ ਆਪਾਂ ਸ਼ੁਰੂ ਤਾਂ ਕਰ ਲੈਂਦੇ ਹਾਂ, ਪਰ ਆਪਾਂ ਹਿੰਮਤ ਵੀ ਹਾਰ ਜਾਂਦੇ ਹਾਂ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਵੀ ਜਦੋਂ ਮੇਰੇ ਸਾਰੇ ਕਾਰਜ ਸਫਲ ਹੋਏ, ਕਹਿੰਦੇ ਮੈਂ ਹੋਰ ਵੀ ਹੁਣ ਪਾਠ ਕਰਦੀ ਹਾਂ, ਕਹਿੰਦੇ ਹਰ ਰੋਜ਼ ਨਿਤਨੇਮ ਵੀ ਕਰਦੀ ਹਾਂ, ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਜਿਵੇਂ ਪਾਠ ਕਰਦੀ ਸੀ ਉਹ ਵੀ ਕਰਦੀ ਹਾਂ, ਕਹਿੰਦੇ ਤੇ ਰਹਿਰਾਸ ਸਾਹਿਬ ਵੀ ਕਰਦੀ ਹਾਂ, ਗੁਰਦੁਆਰਾ ਸਾਹਿਬ ਵੀ ਜਾਂਦੀ ਹਾਂ। ਖਾਲਸਾ ਜੀ ਇਸ ਤਰ੍ਹਾਂ ਤੁਸੀਂ ਭੈਣ ਜਿਵੇਂ ਉਹਨਾਂ ਦੀ ਅਰਦਾਸ ਪੂਰੀ ਹੋਈ ਤੇ ਉਹਨਾਂ ਨੇ ਬਾਣੀ ਨਹੀਂ ਛੱਡੀ, ਗੁਰਬਾਣੀ ਦੇ ਜਾਪ ਉਹ ਕਰਦੇ ਨੇ। ਤੁਸੀਂ ਵੀ ਜਦੋਂ ਵੀ ਅਰਦਾਸ ਬੇਨਤੀ ਕਰਦੇ ਹੋ, ਸੁੱਖਣਾ ਸੁੱਖਦੇ ਹੋ, ਉਹ ਬਾਣੀ ਦੇ ਪਾਠ ਪੂਰੇ ਕਰਕੇ ਤੇ ਸਗੋਂ ਦੀ ਹੋਰ ਪਾਠ ਵੀ ਕਰਿਆ ਕਰੋ ਜੀ, ਮਹਾਰਾਜ ਦੇ ਸ਼ੁਕਰਾਨੇ ਦੇ ਲਈ ਕਰਿਆ ਕਰੋ। ਜੇ ਆਪਣੇ ਕਾਰਜ ਸਫਲ ਹੋ ਜਾਂਦੇ ਆ ਤੇ ਆਪਾਂ ਗੁਰਬਾਣੀ ਛੱਡਣੀ ਨਹੀਂ, ਸਗੋਂ ਵਧਾਉਣੀ ਏ। ਇਸ ਤਰ੍ਹਾਂ ਖਾਲਸਾ ਜੀ ਤੁਸੀਂ ਵੀ ਗੁਰਬਾਣੀ ਦੇ ਨਾਲ ਜੁੜੋ, ਗੁਰਦੁਆਰਾ ਸਾਹਿਬ ਵੀ ਜਾਇਆ ਕਰੋ, ਸੇਵਾ ਸਿਮਰਨ ਵੀ ਕਰਿਆ ਕਰੋ। ਖਾਲਸਾ ਜੀ ਇਹ ਸੀ ਭੈਣ ਦੀ ਹੱਡ ਬੀਤੀ ਕਿ ਕਿਵੇਂ ਉਹਨਾਂ ਦੇ ਸ਼੍ਰੀ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਪਾਠ ਕਰਨ ਦੇ ਨਾਲ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣੀ ਜੀ।
ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀ ਹੈ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾਈ ਰੱਖਣੀ, ਸਭ ਦੇ ਕਾਰਜ ਸਫਲ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।